ਜਿਹੜੇ ਮੌਲਾ ਨੂੰ ਜਾਣਦੇ ਨੇ ਉਹਨਾਂ ਦੀ ਇਸ ਮੈਦਾਨ 'ਚ ਵੀ ਫਤਿਹ ਤੇ ਉਸ ਮੈਦਾਨ 'ਚ ਵੀ ਫਤਿਹ, ਤੇ ਜਿਹੜੇ ਨਹੀਂ ਜਾਣਦੇ ਸੁਣੇ ਜ਼ਰਾ ਮੌਲਾ ਅਲੀ ਸਰਕਾਰ ਕੌਣ ਨੇ। ਜਿਹਨੇ ਆਦਮ ਦਾ ਪੁਤਲਾ ਬਣਾਇਆ,
ਆਦਮ ਦਾ ਪੁਤਲਾ ਬਣਾਇਆ,
ਉਹ ਜਿਹਨੇ ਆਦਮ ਦਾ ਪੁਤਲਾ ਬਣਾਇਆ,
ਜਿਹਨੇ ਆਦਮ ਦਾ ਪੁਤਲਾ ਬਣਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ,
ਉਹ ਜਿਹਨੇ ਆਦਮ ਦਾ ਪੁਤਲਾ ਬਣਾਇਆ,
ਜਿਹਨੇ ਆਦਮ ਦਾ ਪੁਤਲਾ ਬਣਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ।
ਸੱਚ ਦੱਸਾਂ ਸੱਚ ਦੱਸਾਂ ਉਹ ਹੱਥ
ਅਲੀ ਦਾ ਏ, ਉਹ ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ।
ਅਲੀ ਦਾ ਅਲੀ ਦਾ